ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਖਿਉਵਾਲੀ ਢਾਬ ਵਿਖੇ। ਦੋਸਤੋ, ਇਹ ਦੋਨੇ ਪਿੰਡ ਨਾਲ ਨਾਲ ਨੇ, ਲੱਖੇ ਵਾਲੀ ਢਾਬ ਤੇ ਖਿਉਵਾਲੀ ਢਾਬ। ਇਹ ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਨੇ ਤੇ ਇੱਥੇ ਤੁਹਾਨੂੰ ਅੱਜ ਇੱਕ ਬੜੀ ਖੂਬਸੂਰਤ ਹਵੇਲੀ ਦਿਖਾ ਰਹੇ ਹਾਂ। ਇਹ ਜਿਹੜੀ ਹਵੇਲੀ ਆ, ਇਹ ਲਗਭਗ 1935-36 ਦੇ ਵਿੱਚ ਬਣੀ ਸੀ ਤੇ ਇਸ ਹਵੇਲੀ ਨੂੰ ਸੂਰਤਗੜ੍ਹ ਦੇ ਨੇੜਲੇ ਪਿੰਡ ਫੁਲੇਜੀ ਤੋਂ ਆ ਕੇ ਰਾਮ ਸੁਖਦਾਸ ਜੀ ਨੇ ਤਿਆਰ ਕਰਵਾਇਆ ਸੀ। ਤੇ ਦੋਸਤੋ, ਇਹ ਹਵੇਲੀ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਇਹ ਉਸੇ ਤਰ੍ਹਾਂ ਸਾਰਾ ਜਿਹੜਾ ਪੁਰਾਣੇ ਇਸ ਦੇ ਦਰਵਾਜ਼ੇ, ਛੱਤਾਂ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਟਾਇਲ ਬੱਤੇ ਦੀ ਪੁਰਾਣੀ ਛੱਤ ਆ ਤੇ ਬੜੀ ਵਧੀਆ ਹਾਲਤ ਦੇ ਵਿੱਚ ਅੱਜ ਵੀ ਪਰਿਵਾਰ ਨੇ ਸਾਂਭੀ ਹੋਈ ਆ। ਇਸ ਦੀਆਂ ਦੋਸਤੋ ਜਿਹੜੀਆਂ ਕੰਧਾਂ ਨੇ, ਉਹ ਲਗਭਗ 2.5 ਫੁੱਟ ਚੌੜੀਆਂ ਕੰਧਾਂ ਨੇ ਤੇ ਗਰਮੀ ਦੇ ਵਿੱਚ ਵੀ ਬਿਨਾਂ ਏਸੀ ਤੋਂ ਬੜੀ ਵਧੀਆ ਠੰਡੀ ਆ। ਇਸ ਦੇ ਵਿੱਚ ਇੱਕ ਪੁਰਾਣਾ ਕਮਰਾ ਹੈ ਜਿਹੜਾ ਅੱਜ ਵੀ ਥੱਲਿਓਂ ਕੱਚਾ ਹੈ ਤੇ ਇਸ ਦੀ ਵੀ ਉਸੇ ਤਰ੍ਹਾਂ ਪੁਰਾਣੀ ਛੱਤ ਆ ਜਿਹੜੀ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ। ਇਹ ਹਵੇਲੀ ਦਾ ਸਾਰਾ ਜੇ ਰਕਬੇ ਦੀ ਗੱਲ ਕਰੀਏ ਤਾਂ ਇਹ 4-5 ਕਨਾਲਾਂ ਦੇ ਵਿੱਚ ਹਵੇਲੀ ਬਣੀ ਆ ਤੇ ਦੱਸਦਾ ਹੈ ਪਰਿਵਾਰ ਕਿ ਇਹ ਹਵੇਲੀ ਲਗਭਗ ਪਿੰਡ ਤੋਂ ਪਹਿਲਾਂ 10-12 ਫੁੱਟ ਉੱਚੀ ਸੀ। 1958 ਦੇ ਵਿੱਚ ਜਦੋਂ ਬਹੁਤ ਜ਼ਿਆਦਾ ਬਰਸਾਤ ਆਈ ਤਾਂ ਉਸ ਸਮੇਂ ਸਾਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਪਿੰਡ ਦੇ ਬਹੁਤ ਸਾਰੇ ਜਿਹੜੇ ਪਰਿਵਾਰ ਸੀ, ਇਹ ਜਿਹੜੀ ਆਪਾਂ ਜਗ੍ਹਾ ਦੇਖ ਰਹੇ ਹਾਂ, ਇੱਥੇ ਇਸ ਪਰਿਵਾਰ ਨੇ ਇੰਤਜ਼ਾਮ ਕੀਤਾ ਸੀ ਉਹਨਾਂ ਦੇ ਰਹਿਣ ਖਾਣ ਪੀਣ ਦਾ। ਤੇ ਦੋਸਤੋ, ਇਹ ਕਾਫੀ ਉੱਚੀ ਸੀ, ਹੁਣ ਟਾਈਮ ਪੈ ਗਿਆ ਤਾਂ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਗਲੀਆਂ ਉੱਚੀਆਂ ਹੁੰਦੀਆਂ ਨੇ ਤਾਂ ਇਹ ਲਗਭਗ ਬਰਾਬਰ ਹੋ ਚੁੱਕੀ ਆ। ਉਸ ਤੋਂ ਬਾਅਦ ਜਿਹੜੀ ਇਹਦੀ ਖਾਸੀਅਤ ਹੈ, ਇਸ ਦੇ ਇਹ ਗੈਰੇਜ ਵੀ ਉਸੇ ਸਮੇਂ ਦੇ ਬਣੇ ਹੋਏ ਆ। ਇਸ ਦੀਆਂ ਵੀ ਜਿਹੜੀਆਂ ਪੁਰਾਣੀਆਂ ਛੱਤਾਂ ਨੇ, ਜਦੋਂ ਇਹ ਹਵੇਲੀ ਬਣੀ ਤਾਂ ਨਾਲ ਹੀ ਇਸ ਦੇ ਗੈਰੇਜ ਬਣਾਏ ਗਏ ਸੀ। ਇਸ ਦੇ ਜਿਹੜੇ ਇਹ ਤਖਤੇ ਨੇ ਵੀ ਤੁਸੀਂ ਦੇਖ ਰਹੇ ਹੋ, ਫੋਲਡਿੰਗ ਵਾਲੇ ਤਖਤੇ ਨੇ। ਮੌਜੂਦਾ ਸਮੇਂ ਦੇ ਵਿੱਚ ਇਸ ਹਵੇਲੀ ਦੀ ਸਾਂਭ ਸੰਭਾਲ ਜਯੰਤ ਝੋਰੜ ਜੀ ਐਡਵੋਕੇਟ ਉਹ ਕਰ ਰਹੇ ਨੇ। ਤੇ ਇਹ ਦੋਸਤੋ, ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਵੀ ਉਸੇ ਸਮੇਂ ਦਾ ਪੁਰਾਣਾ ਦਰਵਾਜ਼ਾ ਹੈ। ਇਹ ਆਰ ਪਾਰ ਹਵੇਲੀ ਕ੍ਰਾਸ ਹੁੰਦੀ ਸੀ। ਤੇ ਇਸ ਦੇ ਨਾਲ ਜਿਹੜਾ ਇਹ ਸਾਹਮਣੇ ਕਮਰਾ ਦੇਖ ਰਹੇ ਆ, ਇੱਥੇ ਘਰ ਦੇ ਵਿੱਚ ਹੀ ਚੱਕੀ ਲੱਗੀ ਹੋਈ ਸੀ। ਸਾਰੇ ਪਰਿਵਾਰ ਦਾ ਜਿਹੜਾ ਆਟਾ ਸੀ, ਉਹ ਇੱਥੇ ਹੀ ਪੀਸਿਆ ਜਾਂਦਾ ਸੀ ਤੇ ਇਹ ਨਾਲ ਪਸ਼ੂਆਂ ਦੇ ਵਾਸਤੇ ਤਿਆਰ ਕੀਤਾ ਹੋਇਆ ਸੀ। ਦੋਸਤੋ, ਬੜੀ ਵਧੀਆ ਹਾਲਤ ਦੇ ਵਿੱਚ ਇਹ ਹਵੇਲੀ ਆ, ਬਹੁਤ ਖੂਬਸੂਰਤ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।